ਪੰਜਾਬ ਦੀ ਧਰਤੀ ਜਿੱਥੋਂ ਕਦੇ ਰਾਜਵੀਰ ਮਾਯੂਸ ਹੋ ਕੇ ਗਿਆ ਸੀ, ਅੱਜ ਉਹੀ ਧਰਤੀ ਉਸ ਨੂੰ ਦਸ ਸਾਲਾਂ ਬਾਅਦ ਗਲੇ ਲਗਾਉਣ ਲਈ ਤਿਆਰ ਹੈ। ਦੁਬਈ ਦੇ ਚਮਕਦਾਰ ਸ਼ਹਿਰਾਂ ਦੀ ਭੀੜ ਤੋਂ ਬਾਅਦ ਉਸ ਦਾ ਮਨ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਕਰ ਰਿਹਾ ਹੈ, ਪਰ ਚਿਹਰੇ ਤੇ ਇੱਕ ਗੰਭੀਰਤਾ ਹੈ ਜੋ ਬੀਤੇ ਹੋਏ ਦਸ ਸਾਲਾਂ ਦੀ ਕਹਾਣੀ ਬਿਆਨ ਕਰ ਰਹੀ ਹੈ। ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਰਾਜ਼ ਲੁਕਿਆ ਹੈ, ਇੱਕ ਅਜਿਹਾ ਰਾਜ਼ ਜਿਸ ਨੂੰ ਉਹ ਸ਼ਾਇਦ ਕਦੇ ਕਿਸੇ ਨਾਲ ਸਾਂਝਾ ਨਹੀਂ ਕਰਨਾ ਚਾਹੁੰਦਾ, ਪਰ ਕਿਸਮਤ ਨੂੰ ਸ਼ਾਇਦ ਕੁਝ ਹੋਰ ਮਨਜ਼ੂਰ ਹੈ। ਉਸਨੇ ਦਿੱਲੀ ਏਅਰਪੋਰਟ ਤੋਂ ਉਤਰਨ ਤੋਂ ਬਾਅਦ ਪਠਾਨਕੋਟ ਲਈ ਟ੍ਰੇਨ ਫੜੀ। ਟ੍ਰੇਨ ਦੀ ਖਿੜਕੀ ਵਿੱਚੋਂ ਬਾਹਰ ਭਾਰਤ ਦੇ ਬਦਲਦੇ ਨਜ਼ਾਰੇ ਦੇਖਦਿਆਂ ਉਸਦੇ ਮਨ ਵਿੱਚ ਪਿਛਲੇ ਦਸ ਸਾਲਾਂ ਦੀ ਫਿਲਮ ਚੱਲਣ ਲੱਗੀ। ਉਹ ਦਸ ਸਾਲ ਜੋ ਕਦੇ ਉਸ ਦੀ ਜ਼ਿੰਦਗੀ ਦਾ ਸਭ ਤੋਂ ਹਨੇਰਾ ਦੌਰ ਸਨ, ਜਦੋਂ ਉਸ ਦਾ ਦਿਲ ਬੇਹੱਦ ਟੁੱਟਿਆ ਸੀ। ਅੱਜ ਉਹੀ ਦਸ ਸਾਲ ਉਸ ਦੀ ਸਫਲਤਾ ਦੀ ਕਹਾਣੀ ਬਣ ਚੁੱਕੇ ਸਨ, ਪਰ ਉਸ ਸਫਲਤਾ ਦੀ ਨੀਂਹ ਵਿੱਚ ਇੱਕ ਅਥਾਹ ਦਰਦ ਵੀ ਲੁਕਿਆ ਹੈ, ਇੱਕ ਅਜਿਹਾ ਜ਼ਖਮ ਜੋ ਸ਼ਾਇਦ ਕਦੇ ਭਰਿਆ ਨਹੀਂ ਹੈ। ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ, ਜਿਵੇਂ ਕੁਝ ਅਣਹੋਣੀ ਹੋਣ ਵਾਲੀ ਹੋਵੇ, ਜਿਵੇਂ ਕਿਸਮਤ ਉਸ ਨੂੰ ਕਿਸੇ ਅਣਜਾਣ ਰਾਹ ਤੇ ਖਿੱਚ ਰਹੀ ਹੋਵੇ। ਪਠਾਨਕੋਟ ਰੇਲਵੇ ਸਟੇਸ਼ਨ ਟ੍ਰੇਨ ਨੇ ਹੌਲੀ-ਹੌਲੀ ਪਲੇਟਫਾਰਮ ਤੇ ਆਪਣੀ ਰਫ਼ਤਾਰ ਘਟਾਈ। ਇੱਥੋਂ ਦੀ ਭੀੜ-ਭਾੜ, ਚਾਹ ਦੀ ਖੁਸ਼ਬੂ ਅਤੇ ਲੋਕਾਂ ਦਾ ਰੌਲਾ-ਰੱਪਾ ਉਸ ਨੂੰ ਦਸ ਸਾਲ ਪੁਰਾਣੀਆਂ ਯਾਦਾਂ ਵਿੱਚ ਲੈ ਗਿਆ। ਇਹ ਉਹੀ ਸਟੇਸ਼ਨ ਸੀ ਜਿੱਥੋਂ ਕਦੇ ਉਹ ਇੱਕ ਟੁੱਟੇ ਹੋਏ ਨਿਰਾਸ਼ ਇਨਸਾਨ ਵਾਂਗ ਵਿਦੇਸ਼ ਚਲਾ ਗਿਆ ਸੀ। ਉਸਨੇ ਆਪਣਾ ਸਮਾਨ ਚੁੱਕਿਆ ਅਤੇ ਭੀੜ-ਭਾੜ ਵਾਲੇ ਪਲੇਟਫਾਰਮ ਤੇ ਉਤਰ ਗਿਆ। ਉਸ ਦੀਆਂ ਨਜ਼ਰਾਂ ਅਣਜਾਣੇ ਹੀ ਚਾਰੇ ਪਾਸੇ ਘੁੰਮੀਆਂ, ਜਿਵੇਂ ਉਹ ਕੁਝ ਲੱਭ ਰਿਹਾ ਹੋਵੇ ਜਾਂ ਕਿਸੇ ਤੋਂ ਬਚ ਰਿਹਾ ਹੋਵੇ। ਉਸ ਨੂੰ ਇੱਕ ਅਜੀਬ ਜਿਹੀ ਖਿੱਚ ਮਹਿਸੂਸ ਹੋਈ, ਜਿਵੇਂ ਕੋਈ ਸ਼ਕਤੀ ਉਸ ਨੂੰ ਕਿਸੇ ਖਾਸ ਦਿਸ਼ਾ ਵੱਲ ਖਿੱਚ ਰਹੀ ਹੋਵੇ। ਅਚਾਨਕ ਹੀ ਉਸ ਦੀ ਨਜ਼ਰ ਪਲੇਟਫਾਰਮ ਦੇ ਇੱਕ ਕੋਨੇ ਤੇ ਪਈ। ਉੱਥੇ ਇੱਕ ਛੋਟੀ ਜਿਹੀ ਮਾਮੂਲੀ ਜਿਹੀ ਚਾਹ ਦੀ ਦੁਕਾਨ ਲੱਗੀ ਸੀ। ਇੱਕ ਔਰਤ ਸਿਰ ਤੇ ਦੁਪੱਟਾ ਲਿਆ ਹੈ ਭਾਂਡੇ ਮਾਂਜ ਰਹੀ ਹੈ। ਉਸ ਦੇ ਚਿਹਰੇ ਤੇ ਥਕਾਵਟ ਦੀਆਂ ਗੂੜ੍ਹੀਆਂ ਲਕੀਰਾਂ ਹਨ, ਹੱਥਾਂ ਤੇ ਮਿਹਨਤ ਦੇ ਸਖਤ ਨਿਸ਼ਾਨ। ਉਹ ਉਮਰ ਤੋਂ ਪਹਿਲਾਂ ਹੀ ਬਜ਼ੁਰਗ ਲੱਗ ਰਹੀ ਸੀ, ਜਿਵੇਂ ਕਿਸੇ ਨੇ ਉਸ ਦੀ ਜਵਾਨੀ ਹੀ ਨਿਚੋੜ ਲਈ ਹੋਵੇ। ਰਾਜਵੀਰ ਨੇ ਦੇਖਿਆ ਕਿ ਉਹ ਔਰਤ ਬਹੁਤ ਹੀ ਹੌਲੀ-ਹੌਲੀ ਬੇਜਾਨ ਜਿਹੀ ਆਵਾਜ਼ ਵਿੱਚ ਚਾਹ, ਚਾਹ ਬੋਲ ਰਹੀ ਹੈ। ਇਹ ਆਵਾਜ਼, ਇਹ ਲਹਿਜਾ, ਰਾਜਵੀਰ ਦੇ ਕੰਨ ਖੜੇ ਹੋ ਗਏ। ਇਹ ਆਵਾਜ਼ ਉਸ ਦੀਆਂ ਯਾਦਾਂ ਵਿੱਚ ਦੱਬੀ ਹੋਈ ਇੱਕ ਪੁਰਾਣੀ ਪਰ ਜਾਣੀ ਪਹਿਚਾਣੀ ਆਵਾਜ਼ ਸੀ, ਇੱਕ ਅਜਿਹੀ ਆਵਾਜ਼ ਜੋ ਕਦੇ ਉਸ ਦੇ ਜੀਵਨ ਦਾ ਸੰਗੀਤ ਹੁੰਦੀ ਸੀ, ਜਿਸ ਨੂੰ ਸੁਣ ਕੇ ਉਸ ਦਾ ਦਿਨ ਸ਼ੁਰੂ ਹੁੰਦਾ ਸੀ। ਰਾਜਵੀਰ ਦੇ ਕਦਮ ਆਪਣੇ ਆਪ ਹੀ ਉਹ ਚਾਹ ਦੀ ਦੁਕਾਨ ਵੱਲ ਵਧਣ ਲੱਗੇ। ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ, ਜਿਵੇਂ ਛਾਤੀ ਵਿੱਚੋਂ ਬਾਹਰ ਹੀ ਆ ਜਾਵੇਗਾ। ਕੀ ਇਹ ਹੋ ਸਕਦਾ ਹੈ ਕਿ ਕਿਸਮਤ ਇੰਨੀ ਨਿਰਦਈ ਹੋ ਸਕਦੀ ਹੈ ਕਿ ਉਸ ਦੀ ਕਿਸਮਤ ਨੇ ਉਸ ਨੂੰ ਇੱਥੇ ਇਸ ਤਰ੍ਹਾਂ ਮਿਲਾਉਣਾ ਲਿਖਿਆ ਹੈ? ਜਿਵੇਂ ਹੀ ਉਹ ਨੇੜੇ ਪਹੁੰਚਿਆ ਨਾ, ਉਸਨੇ ਉਸ ਔਰਤ ਦਾ ਚਿਹਰਾ ਸਾਫ਼ ਦੇਖਿਆ। ਰਾਜਵੀਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀਆਂ ਅੱਖਾਂ ਸਾਹਮਣੇ ਹਨੇਰਾ ਛਾ ਗਿਆ। ਇਹ ਕੋਈ ਹੋਰ ਨਹੀਂ, ਇਹ ਉਸ ਦੀ ਪਹਿਲੀ ਪਤਨੀ ਕਿਰਨ ਸੀ। ਕਿਰਨ, ਜਿਸ ਦੀ ਖੂਬਸੂਰਤੀ ਅਤੇ ਆਤਮ ਵਿਸ਼ਵਾਸ ਕਦੇ ਉਸ ਦਾ ਹੰਕਾਰ ਹੁੰਦਾ ਸੀ, ਜੋ ਕਦੇ ਪੰਜਾਬ ਪੁਲਿਸ ਦੀ D S P ਬਣਨ ਤੋਂ ਬਾਅਦ ਉਸ ਨੂੰ ਬੇਰਹਿਮੀ ਨਾਲ ਛੱਡ ਗਈ ਸੀ, ਅੱਜ ਪਠਾਨਕੋਟ ਰੇਲਵੇ ਸਟੇਸ਼ਨ ਤੇ ਚਾਹ ਵੇਚ ਰਹੀ ਹੈ। ਰਾਜਵੀਰ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਕਿਰਨ, ਜੋ ਕਦੇ ਮਹਿੰਗੇ ਸੂਟ ਬੂਟ ਪਹਿਨ ਕੇ ਦਫ਼ਤਰ ਜਾਂਦੀ ਸੀ, ਜਿਸ ਦੇ ਥੱਲੇ ਸਰਕਾਰੀ ਗੱਡੀਆਂ ਹੁੰਦੀਆਂ ਸਨ, ਨਾਲ ਸਰਕਾਰੀ ਗਾਰਡ, ਜਿਸ ਨੇ ਕਦੇ ਗਰੀਬੀ ਨੂੰ ਨਫ਼ਰਤ ਕੀਤੀ ਸੀ, ਅੱਜ ਮੈਲੇ ਕੱਪੜਿਆਂ ਵਿੱਚ ਇੱਕ ਸਧਾਰਨ ਚਾਹ ਵਾਲੀ ਦੇ ਰੂਪ ਵਿੱਚ ਖੜੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘੀ ਉਦਾਸੀ, ਇੱਕ ਖਾਲੀਪਨ ਸੀ ਜੋ ਉਸ ਦੇ ਸਾਰੇ ਹੰਕਾਰ ਅਤੇ ਸ਼ੋਹਰਤ ਨੂੰ ਨਿਗਲ ਚੁੱਕਾ ਸੀ। ਕਿਰਨ, ਰਾਜਵੀਰ ਦੀ ਆਵਾਜ਼ ਕੰਬੀ, ਜਿਵੇਂ ਕਈ ਸਾਲਾਂ ਦੀ ਚੁੱਪ ਤੋਂ ਬਾਅਦ ਪਹਿਲੀ ਵਾਰ ਬੋਲਿਆ ਹੋਵੇ। ਆਵਾਜ਼ ਇੰਨੀ ਹੌਲੀ ਸੀ ਕਿ ਜਿਵੇਂ ਸਿਰਫ ਉਸਦੇ ਆਪਣੇ ਕੰਨਾਂ ਤੱਕ ਪਹੁੰਚਦੀ ਹੋਵੇ। ਕਿਰਨ ਨੇ ਆਵਾਜ਼ ਸੁਣ ਕੇ ਆਪਣਾ ਸਿਰ ਚੁੱਕਿਆ। ਜਿਵੇਂ ਹੀ ਉਸ ਦੀ ਨਜ਼ਰ ਰਾਜਵੀਰ ਤੇ ਪਈ ਨਾ, ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਉਸ ਦਾ ਚਿਹਰਾ ਪੀਲਾ ਪੈ ਗਿਆ। ਉਸ ਦੇ ਹੱਥੋਂ ਚਾਹ ਵਾਲਾ ਭਾਂਡਾ ਡਿੱਗ ਪਿਆ ਅਤੇ ਗਰਮ ਚਾਹ ਪਲੇਟਫਾਰਮ ਤੇ ਫੈਲ ਗਈ। ਉਸ ਦੇ ਚਿਹਰੇ ਤੇ ਪਹਿਲਾਂ ਹੈਰਾਨੀ ਹੋਈ, ਫਿਰ ਡਰ ਅਤੇ ਫਿਰ ਇੱਕ ਅਥਾਹ ਸ਼ਰਮਿੰਦਗੀ ਝਲਕਣ ਲੱਗੀ। ਉਹ ਤੁਰੰਤ ਉੱਥੋਂ ਦੌੜਨ ਦੀ ਕੋਸ਼ਿਸ਼ ਕਰਨ ਲੱਗੀ, ਜਿਵੇਂ ਕਿ ਉਹ ਇਸ ਕੌੜੀ ਸੱਚਾਈ ਤੋਂ ਬਸ ਭੱਜਣਾ ਚਾਹੁੰਦੀ ਹੋਵੇ। ਕਿਰਨ, ਰੁਕੋ! ਰਾਜਵੀਰ ਨੇ ਤੁਰੰਤ ਉਸ ਦਾ ਹੱਥ ਫੜ ਲਿਆ। ਕਿਰਨ ਨੇ ਆਪਣਾ ਮੂੰਹ ਹੱਥਾਂ ਨਾਲ ਢੱਕ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਉਸ ਨੂੰ ਕੁਝ ਦੱਸਣਾ ਨਹੀਂ ਚਾਹੁੰਦੀ ਸੀ, ਉਸ ਨੂੰ ਇਸ ਹਾਲ ਦੇ ਵਿੱਚ ਨਹੀਂ ਦੇਖਣਾ ਚਾਹੁੰਦੀ ਸੀ। ਪਰ ਰਾਜਵੀਰ ਜਾਣਦਾ ਸੀ ਕਿ ਕਿਸਮਤ ਨੇ ਉਹਨਾਂ ਨੂੰ ਕਿਸੇ ਕਾਰਨ ਹੀ ਇੱਥੇ ਮਿਲਾਇਆ ਹੈ। ਕੌਣ ਹੈ ਉਹ ਕਿਰਨ? ਕੀ ਸੱਚਮੁੱਚ ਪਹਿਲਾਂ D S P ਹੁੰਦੀ ਸੀ? ਜੇਕਰ ਹਾਂ, ਤਾਂ ਅੱਜ ਇੱਥੇ ਰੇਲਵੇ ਸਟੇਸ਼ਨ ਤੇ ਚਾਹ ਕਿਉਂ ਵੇਚ ਰਹੀ ਹੈ? ਕੀ ਸੀ ਉਸ ਦੇ ਪਿੱਛੇ ਦੀ ਵਜ੍ਹਾ? ਅਤੇ ਉਸ ਦਾ ਘਰਵਾਲਾ, ਜਿਸ ਨੂੰ ਉਹ ਦਸ ਸਾਲ ਪਹਿਲਾਂ ਛੱਡ ਕੇ ਚਲੀ ਗਈ ਸੀ, ਅੱਜ ਵਿਦੇਸ਼ ਵਿੱਚੋਂ ਕਿਵੇਂ ਵਾਪਸ ਆਇਆ ਹੈ? ਕਿਵੇਂ ਮਿਲੇ ਉਹ ਦੋਨੇ? ਅਤੇ ਇਸ ਤੋਂ ਬਾਅਦ ਜੋ ਹੋਇਆ ਨਾ, ਉਸ ਨੂੰ ਸੁਣ ਕੇ ਤਾਂ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੱਲ ਸ਼ੁਰੂ ਹੁੰਦੀ ਹੈ ਰਾਜਵੀਰ ਅਤੇ ਕਿਰਨ ਦੇ ਨਵੇਂ-ਨਵੇਂ ਵਿਆਹ ਤੋਂ। ਉਹ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸਨ। ਰਾਜਵੀਰ ਇੱਕ ਸਧਾਰਨ ਪਰਿਵਾਰ ਤੋਂ ਸੀ। ਉਸ ਦਾ ਪਿਤਾ ਇੱਕ ਛੋਟਾ ਜਿਹਾ ਕਿਸਾਨ ਸੀ, ਜਿਸ ਦਾ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਸੀ। ਰਾਜਵੀਰ ਨੂੰ ਆਪਣੇ ਪਰਿਵਾਰ ਦੀਆਂ ਮੁਸ਼ਕਲਾਂ ਦਾ ਪੂਰਾ ਅਹਿਸਾਸ ਸੀ, ਇਸ ਲਈ ਉਹ ਬੜਾ ਮਿਹਨਤੀ ਅਤੇ ਜ਼ਿੰਮੇਵਾਰ ਸੀ। ਉਹ ਆਪਣੀ ਪਤਨੀ ਕਿਰਨ ਨੂੰ ਬੜਾ ਪਿਆਰ ਕਰਦਾ। ਕਿਰਨ ਬਹੁਤ ਹੀ ਹੁਸ਼ਿਆਰ ਅਤੇ ਸੁਪਨਿਆਂ ਭਰੀ ਕੁੜੀ ਸੀ। ਉਸ ਦਾ ਇੱਕੋ ਇੱਕ ਸੁਪਨਾ ਸੀ ਪੰਜਾਬ ਪੁਲਿਸ ਦੇ ਵਿੱਚ ਵੱਡਾ ਅਫਸਰ ਬਣਨਾ, ਜੋ ਉਸ ਨੂੰ ਆਪਣੇ ਪਰਿਵਾਰ ਦੀ ਗਰੀਬੀ ਤੋਂ ਬਾਹਰ ਕੱਢੇ ਅਤੇ ਉਸ ਨੂੰ ਆਪਣੇ ਪੈਰਾਂ ਤੇ ਖੜਾ ਕਰੇ, ਆਪਣੇ ਪਰਿਵਾਰ ਦਾ ਸਹਾਰਾ ਬਣਾਵੇ। ਰਾਜਵੀਰ ਨੇ ਕਿਰਨ ਦੇ ਇਸ ਸੁਪਨੇ ਨੂੰ ਆਪਣਾ ਸੁਪਨਾ ਬਣਾ ਲਿਆ। ਉਹ ਜਾਣਦਾ ਸੀ ਵੀ ਕਿਰਨ ਨੂੰ ਪੜ੍ਹਾਉਣ ਲਈ, ਚੰਗੀ ਕੋਚਿੰਗ ਦੇਣ ਲਈ ਬੜੇ ਪੈਸੇ ਦੀ ਜ਼ਰੂਰਤ ਪਵੇਗੀ। ਉਸ ਕੋਲ ਜ਼ਿਆਦਾ ਪੈਸੇ ਨਹੀਂ ਸਨ, ਪਰ ਉਸ ਦੇ ਕੋਲ ਬੜਾ ਦ੍ਰਿੜ ਇਰਾਦਾ ਸੀ। ਉਸਨੇ ਦਿਨ ਰਾਤ ਇੱਕ ਕਰ ਦਿੱਤੇ। ਉਹ ਸਵੇਰੇ ਤੜਕੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ, ਫਿਰ ਦਿਨ ਵੇਲੇ ਇੱਕ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਾਉਂਦਾ ਅਤੇ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਦਿੰਦਾ। ਉਸਨੇ ਆਪਣੇ ਸਾਰੇ ਸ਼ੌਕ ਤਿਆਗ ਦਿੱਤੇ, ਆਪਣੇ ਲਈ ਇੱਕ ਨਵਾਂ ਕੱਪੜਾ ਵੀ ਨਹੀਂ ਖਰੀਦਿਆ। ਜੋ ਵੀ ਕਮਾਉਂਦਾ, ਉਹ ਕਿਰਨ ਦੀਆਂ ਕਿਤਾਬਾਂ, ਕੋਚਿੰਗ ਫੀਸ ਅਤੇ ਉਸਦੇ ਸਾਰੇ ਪੜ੍ਹਾਈ ਸੰਬੰਧੀ ਖਰਚਿਆਂ ਤੇ ਲਗਾ ਦਿੰਦਾ। ਉਹ ਚਾਹੁੰਦਾ ਸੀ ਕਿ ਕਿਰਨ ਦੀ ਪੜ੍ਹਾਈ ਵਿੱਚ ਕੋਈ ਕਮੀ ਨਾ ਰਹੇ। ਕਿਰਨ, ਤੂੰ ਬਸ ਪੜ੍ਹਾਈ ਕਰੀਂ, ਪੈਸੇ ਦੀ ਚਿੰਤਾ ਨਾ ਕਰ, ਮੈਂ ਹਾਂ ਨਾ, ਮੈਂ ਸਭ ਸੰਭਾਲ ਲਵਾਂਗਾ। ਉਹ ਅਕਸਰ ਕਿਰਨ ਨੂੰ ਹੌਸਲਾ ਦਿੰਦਾ। ਕਿਰਨ ਵੀ ਬਹੁਤ ਮਿਹਨਤ ਕਰਦੀ। ਉਹ ਘੰਟਿਆਂ ਬੱਧ ਤੱਕ ਪੜ੍ਹਾਈ ਕਰਦੀ, ਇਮਤਿਹਾਨ ਦੀ ਤਿਆਰੀ ਕਰਦੀ। ਪਿੰਡ ਦੇ ਲੋਕ, ਉਸਦੇ ਮਾਪੇ ਅਤੇ ਰਾਜਵੀਰ ਦੇ ਮਾਪੇ ਵੀ ਉਹਨਾਂ ਦੇ ਸੁਪਨੇ ਵਿੱਚ ਸ਼ਾਮਲ ਸਨ। ਉਹ ਸਾਰੇ ਕਿਰਨ ਨੂੰ D S P ਬਣਦਾ ਦੇਖਣਾ ਚਾਹੁੰਦੇ ਸਨ। ਰਾਜਵੀਰ ਦੇ ਮਾਪੇ ਅਕਸਰ ਕਿਰਨ ਨੂੰ ਹੌਸਲਾ ਦਿੰਦੇ, ਪੁੱਤਰ, ਤੂੰ ਚਿੰਤਾ ਨਾ ਕਰੀਂ, ਅਸੀਂ ਤੇਰੇ ਨਾਲ ਹਾਂ, ਰਾਜਵੀਰ ਤੇਰੀ ਹਰ ਲੋੜ ਪੂਰੀ ਕਰੇਗਾ। ਸਾਲਾਂ ਦੀ ਅਣਥੱਕ ਮਿਹਨਤ ਤੋਂ ਬਾਅਦ ਆਖਿਰਕਾਰ ਉਹ ਦਿਨ ਆ ਗਿਆ। ਕਿਰਨ ਦਾ ਨਤੀਜਾ ਆਇਆ ਅਤੇ ਉਹ ਸੱਚਮੁੱਚ ਪੰਜਾਬ ਪੁਲਿਸ ਦੇ ਵਿੱਚ D S P ਚੁਣ ਲਈ ਗਈ। ਪਿੰਡ ਵਿੱਚ ਖੁਸ਼ੀ ਦਾ ਮਾਹੌਲ ਸੀ। ਲੋਕ ਢੋਲ ਵਜਾ ਰਹੇ ਸਨ, ਲੱਡੂ ਵੰਡੇ ਜਾ ਰਹੇ ਸਨ। ਰਾਜਵੀਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸ ਦਾ ਸਭ ਤੋਂ ਵੱਡਾ ਸੁਪਨਾ ਪੂਰਾ ਹੋ ਗਿਆ ਹੋਵੇ। ਉਹ ਆਪਣੀ ਕਿਰਨ ਤੇ ਬਹੁਤ ਮਾਣ ਮਹਿਸੂਸ ਕਰ ਰਿਹਾ ਸੀ। ਉਸਨੇ ਕਿਰਨ ਨੂੰ ਗਲੇ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚ ਅਥਾਹ ਪਿਆਰ ਅਤੇ ਪ੍ਰਸ਼ੰਸਾ ਸੀ। ਪਰ ਜਿੱਥੇ ਖੁਸ਼ੀ ਦੀਆਂ ਧੁਨ ਵੱਜ ਰਹੀਆਂ ਸਨ, ਉੱਥੇ ਹੀ ਇੱਕ ਅਜੀਬ ਚੁੱਪ ਵੀ ਫੈਲ ਰਹੀ ਸੀ। ਕਿਰਨ ਦੀਆਂ ਅੱਖਾਂ ਵਿੱਚ ਇੱਕ ਨਵੀਂ ਚਮਕ ਸੀ, ਇੱਕ ਅਜਿਹੀ ਚਮਕ ਜੋ ਰਾਜਵੀਰ ਨੂੰ ਪਹਿਲਾਂ ਕਦੇ ਨਜ਼ਰ ਨਹੀਂ ਆਈ। ਉਹ ਹੁਣ ਪਹਿਲਾਂ ਵਾਲੀ ਸਧਾਰਨ ਪਿਆਰ ਕਰਨ ਵਾਲੀ ਕਿਰਨ ਨਹੀਂ ਸੀ। ਉਸ ਦੇ ਦਿਲ ਵਿੱਚ ਹੌਲੀ-ਹੌਲੀ ਹੰਕਾਰ ਅਤੇ ਲਾਲਚ ਨੇ ਪੈਰ ਪਸਾਰ ਲਏ, ਜਿਵੇਂ ਇੱਕ ਜ਼ਹਿਰੀਲਾ ਪੌਦਾ ਉਸ ਦੇ ਅੰਦਰ ਵਧ ਰਿਹਾ ਹੋਵੇ। D S P ਬਣਨ ਤੋਂ ਬਾਅਦ ਕਿਰਨ ਦੇ ਸੁਭਾਅ ਵਿੱਚ ਅਚਾਨਕ ਬਦਲਾਅ ਆਉਣੇ ਸ਼ੁਰੂ ਹੋ ਗਏ। ਉਸ ਦਾ ਅਹੁਦਾ, ਵਰਦੀ ਅਤੇ ਸ਼ਹਿਰ ਦੀ ਨਵੀਂ ਜ਼ਿੰਦਗੀ ਉਸ ਦੇ ਸਿਰ ਚੜ੍ਹ ਕੇ ਬੋਲਣ ਲੱਗੀ। ਉਸਨੇ ਰਾਜਵੀਰ ਨੂੰ ਅਣਦੇਖਾ ਕਰਨਾ ਸ਼ੁਰੂ ਕਰ ਦਿੱਤਾ। ਉਸ ਨੂੰ ਲੱਗਦਾ ਸੀ ਵੀ ਰਾਜਵੀਰ ਇੱਕ ਸਧਾਰਨ ਪਿੰਡ ਦਾ ਮੁੰਡਾ ਹੈ, ਜੋ ਉਸ ਦੇ ਨਵੇਂ ਰੁਤਬੇ ਅਤੇ ਸ਼ਹਿਰੀ ਜੀਵਨ ਨਾਲ ਮੇਲ ਨਹੀਂ ਖਾਂਦਾ। ਉਹ ਆਪਣੇ ਦੋਸਤਾਂ ਅਤੇ ਨਵੇਂ ਅਫਸਰ ਸਾਥੀਆਂ ਸਾਹਮਣੇ ਰਾਜਵੀਰ ਦਾ ਜ਼ਿਕਰ ਕਰਨ ਤੋਂ ਵੀ ਕਤਰਾਉਂਦੀ ਸੀ, ਜਿਵੇਂ ਉਹ ਉਸ ਨੂੰ ਸ਼ਰਮਿੰਦਾ ਕਰ ਦੇਵੇਗਾ। ਕਿਰਨ ਦੇ ਬੋਲਾਂ ਵਿੱਚ ਹੰਕਾਰ ਸਾਫ਼ ਝਲਕਣ ਲੱਗਾ। ਉਹ ਹੁਣ ਰਾਜਵੀਰ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ ਬਹਿਸ ਕਰਦੀ, ਉਸ ਨੂੰ ਹਰ ਵੇਲੇ ਇਹ ਅਹਿਸਾਸ ਕਰਵਾਉਂਦੀ ਵੀ ਉਹ ਉਸ ਦੇ ਲਈ ਕਾਫੀ ਨਹੀਂ ਹੈ। ਰਾਜਵੀਰ, ਤੂੰ ਅਜੇ ਵੀ ਪਿੰਡ ਵਾਲੀਆਂ ਗੱਲਾਂ ਕਰਦਾ ਹੈ, ਤੈਨੂੰ ਸ਼ਹਿਰ ਦੇ ਤੌਰ ਤਰੀਕੇ ਨਹੀਂ ਪਤਾ। ਮੈਂ D S P ਹਾਂ, ਮੇਰਾ ਰੁਤਬਾ ਹੈ, ਤੂੰ ਮੇਰੇ ਨਾਲ ਨਹੀਂ ਚੱਲ ਸਕਦਾ। ਉਹ ਅਕਸਰ ਤਾਨਾ ਮਾਰਦੀ। ਉਸ ਦੇ ਪੁਰਾਣੇ ਰਿਸ਼ਤੇਦਾਰਾਂ ਨਾਲੋਂ ਵੀ ਉਸ ਦੀ ਦੂਰੀ ਬਣ ਗਈ ਸੀ ਅਤੇ ਆਪਣੇ ਮਾਪਿਆਂ ਨੂੰ ਵੀ ਸ਼ਹਿਰ ਵਿੱਚ ਆ ਕੇ ਰਹਿਣ ਤੋਂ ਵਰਜਦੀ ਸੀ। ਰਾਜਵੀਰ ਦਾ ਦਿਲ ਰੋਜ਼ ਟੁੱਟਦਾ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਜਿਸ ਕਿਰਨ ਨੂੰ ਉਸਨੇ ਆਪਣੇ ਖੂਨ ਪਸੀਨੇ ਨਾਲ ਪਾਲਿਆ, ਉਹ ਇੰਨੀ ਕਿਵੇਂ ਬਦਲ ਗਈ ਹੈ। ਉਸਨੇ ਕਿਰਨ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਵੀ ਕਿਰਨ, ਅਹੁਦਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਰਿਸ਼ਤੇ ਸਾਰੀ ਉਮਰ ਨਿਭਦੇ ਹਨ। ਸਾਨੂੰ ਸਾਡੀ ਮਿਹਨਤ ਯਾਦ ਰੱਖਣੀ ਚਾਹੀਦੀ ਹੈ। ਪਰ ਕਿਰਨ ਤੇ ਉਸ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਇੱਕ ਦਿਨ ਹੰਕਾਰ ਅਤੇ ਲਾਲਚ ਦੀਆਂ ਸਾਰੀਆਂ ਹੱਦਾਂ ਪਾਰ ਕਰਦਿਆਂ ਕਿਰਨ ਨੇ ਰਾਜਵੀਰ ਨੂੰ ਆਪਣੇ ਨਵੇਂ ਸਰਕਾਰੀ ਕੁਆਟਰ ਵਿੱਚ ਬੁਲਾਇਆ। ਰਾਜਵੀਰ, ਉਸਨੇ ਠੰਡੀ ਅਤੇ ਬੇਰਹਿਮ ਆਵਾਜ਼ ਵਿੱਚ ਕਿਹਾ, "ਮੈਨੂੰ ਲੱਗਦਾ ਹੈ ਕਿ ਅਸੀਂ ਇਕੱਠੇ ਨਹੀਂ ਰਹਿ ਸਕਦੇ।" ਰਾਜਵੀਰ ਹੈਰਾਨ ਰਹਿ ਗਿਆ। ਉਸ ਦੀਆਂ ਅੱਖਾਂ ਵਿੱਚ ਅਵਿਸ਼ਵਾਸ ਸੀ। "ਕੀ ਬਕ ਰਹੀ ਹੈ ਕਿਰਨ? ਤੂੰ ਭੁੱਲ ਗਈ ਹੈ ਤੇਰੇ ਸੁਪਨੇ ਪੂਰੇ ਕਰਨ ਲਈ ਮੈਂ ਕੀ ਕੀ ਨਹੀਂ ਕੀਤਾ? ਕਿਹੜਾ ਦੁੱਖ ਮੈਂ ਨਹੀਂ ਝੱਲਿਆ? ਮੈਂ ਆਪਣੀ ਜਵਾਨੀ ਤੇਰੇ ਨਾਮ ਕਰ ਦਿੱਤੀ।" ਬੜਾ ਗੁੱਸੇ ਦੇ ਵਿੱਚ ਬੋਲਿਆ ਹੈ। ਅੱਗੋਂ ਕਿਰਨ ਨੇ ਜਵਾਬ ਦਿੱਤਾ ਵੀ ਤੂੰ ਜੋ ਕੀਤਾ ਹੈ ਉਹ ਤੇਰਾ ਫਰਜ਼ ਸੀ, ਮੈਂ ਤੈਨੂੰ ਕਹਿ ਕੇ ਤਾਂ ਨਹੀਂ ਕਰਵਾਇਆ, ਆਪਣੇ ਆਪ ਕੀਤਾ ਹੈ। ਹੁਣ ਸਾਡਾ ਕੋਈ ਮੇਲ ਨਹੀਂ ਹੈ। ਮੈਂ ਇੱਕ DSP ਹਾਂ, ਮੇਰੀ ਇੱਕ ਸਮਾਜਿਕ ਸਥਿਤੀ ਹੈ, ਮੇਰਾ ਅਹੁਦਾ ਹੈ ਅਤੇ ਤੂੰ ਤੂੰ ਤਾਂ ਅਜੇ ਵੀ ਇੱਕ ਕਿਸਾਨ ਦਾ ਪੁੱਤਰ ਹੈ। ਮੇਰੇ ਲਈ ਹੁਣ ਵੱਡੇ ਸ਼ਹਿਰ ਵਿੱਚ ਇੱਕ ਵੱਡੇ ਅਫਸਰ ਨਾਲ ਵਿਆਹ ਕਰਨਾ ਜ਼ਰੂਰੀ ਹੈ ਜਿਸ ਦਾ ਮੇਰੇ ਵਰਗਾ ਰੁਤਬਾ ਹੋਵੇ। ਕਿਰਨ ਦੀਆਂ ਅੱਖਾਂ ਵਿੱਚ ਕੋਈ ਪਛਤਾਵਾ ਨਹੀਂ ਸੀ, ਸਿਰਫ ਅੱਗੇ ਵਧਣ ਦੀ ਅੰਨ੍ਹੀ ਚਾਹ। ਉਸਨੇ ਮੇਜ਼ ਤੇ ਰੱਖੇ ਤਲਾਕ ਦੇ ਕਾਗਜ਼ ਰਾਜਵੀਰ ਵੱਲ ਵਧਾ ਦਿੱਤੇ। ਰਾਜਵੀਰ ਦਾ ਦਿਲ ਟੁੱਟ ਗਿਆ, ਉਸਦੇ ਸਾਹ ਘੁੱਟ ਗਏ, ਉਸ ਦਾ ਸੰਸਾਰ ਜਿਵੇਂ ਉਜੜ ਚੁੱਕਿਆ ਹੋਵੇ। ਜਿਸ ਕਿਰਨ ਲਈ ਉਸਨੇ ਆਪਣੇ ਸਾਰੇ ਸੁਪਨੇ ਵਾਰ ਦਿੱਤੇ ਸਨ, ਉਸਨੇ ਇੱਕ ਝਟਕੇ ਵਿੱਚ ਉਸ ਨੂੰ ਤਿਆਗ ਦਿੱਤਾ। ਉਸਦੇ ਮਾਪੇ ਵੀ ਇਸ ਘਟਨਾ ਤੋਂ ਬੜੇ ਦੁਖੀ ਸਨ। ਪਿੰਡ ਦੇ ਵਿੱਚ ਇਹ ਖਬਰ ਤੇਜ਼ੀ ਨਾਲ ਫੈਲ ਗਈ ਅਤੇ ਲੋਕ ਕਿਰਨ ਦੇ ਇਸ ਕਦਮ ਤੇ ਹੈਰਾਨ ਸਨ ਅਤੇ ਰਾਜਵੀਰ ਲਈ ਹਮਦਰਦੀ ਮਹਿਸੂਸ ਕਰਦੇ ਸਨ। ਕਿਰਨ ਨੇ ਤਲਾਕ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਕਿਸੇ ਵੱਡੇ ਸ਼ਹਿਰ ਦੇ ਇੱਕ ਅਮੀਰ ਅਤੇ ਪ੍ਰਭਾਵਸ਼ਾਲੀ ਪਰਿਵਾਰ ਦੇ ਵਿਅਕਤੀ ਨਾਲ ਵਿਆਹ ਕਰਵਾ ਲਿਆ। ਉਸ ਨੂੰ ਲੱਗਦਾ ਸੀ ਵੀ ਉਸ ਦੀ ਜ਼ਿੰਦਗੀ ਦੇ ਸਾਰੇ ਸੁਪਨੇ ਹੁਣ ਪੂਰੇ ਹੋ ਜਾਣਗੇ। ਉਸਨੇ ਰਾਜਵੀਰ ਅਤੇ ਉਸ ਦੇ ਮਾਪਿਆਂ ਨਾਲ ਸਾਰੇ ਰਿਸ਼ਤੇ ਤੋੜ ਲਏ, ਜਿਵੇਂ ਉਹ ਕਦੇ ਉਸ ਦੀ ਜ਼ਿੰਦਗੀ ਦਾ ਹਿੱਸਾ ਹੀ ਨਾ ਹੋਣ। ਰਾਜਵੀਰ ਲਈ ਪੰਜਾਬ ਦੇ ਵਿੱਚ ਰਹਿਣਾ ਬੜਾ ਮੁਸ਼ਕਲ ਹੋ ਗਿਆ। ਹਰ ਪਾਸੇ ਕਿਰਨ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ, ਉਸ ਦੀ DSP ਦੀ ਨੌਕਰੀ, ਉਸ ਦੇ ਨਵੇਂ ਵਿਆਹ ਦੀ ਚਰਚਾ। ਉਸ ਨੂੰ ਲੱਗਦਾ ਸੀ ਵੀ ਹਰ ਕੋਈ ਉਸ ਤੇ ਤਰਸ ਖਾ ਰਿਹਾ ਹੈ। ਉਹ ਇਸ ਸਭ ਤੋਂ ਦੂਰ ਜਾਣਾ ਚਾਹੁੰਦਾ ਸੀ ਜਿੱਥੇ ਕੋਈ ਲੋਕ ਨਾ ਹੋਣ, ਕੋਈ ਉਸ ਨੂੰ ਤਾਨੇ ਨਾ ਮਾਰੇ। ਉਸਨੇ ਆਪਣੇ ਮਾਪਿਆਂ ਨੂੰ ਮਨਾਇਆ, ਜੋ ਪਹਿਲਾਂ ਤਾਂ ਉਸ ਨੂੰ ਜਾਣ ਨਹੀਂ ਦੇਣਾ ਚਾਹੁੰਦੇ ਸਨ, ਪਰ ਉਸ ਦੇ ਹਾਲਾਤ ਦੇਖ ਕੇ ਮੰਨ ਗਏ ਵੀ ਇੱਥੇ ਰਿਹਾ ਸ਼ਾਇਦ ਜਾਂ ਤਾਂ ਇਸ ਦਾ ਦਿਮਾਗ ਖਰਾਬ ਹੋ ਜਾਵੇਗਾ ਜਾਂ ਫਿਰ ਇਹ ਕੋਈ ਗਲਤ ਕਦਮ ਨਾ ਚੁੱਕ ਲਵੇ। ਤਾਂ ਕਰਕੇ ਰਾਜਵੀਰ ਨੇ ਵਿਦੇਸ਼ ਯਾਨੀ ਦੁਬਈ ਜਾਣ ਦਾ ਫੈਸਲਾ ਕੀਤਾ। ਇਹ ਸਿਰਫ ਦੇਸ਼ ਬਦਲਣਾ ਇਹ ਸਿਰਫ ਦੇਸ਼ ਬਦਲਣਾ ਨਹੀਂ ਸੀ, ਇਹ ਉਸ ਦੀ ਜ਼ਿੰਦਗੀ ਦੇ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਸੀ। ਇੱਕ ਅਜਿਹੀ ਸ਼ੁਰੂਆਤ ਜਿੱਥੇ ਉਹ ਆਪਣੇ ਦਰਦ ਨੂੰ ਭੁੱਲ ਕੇ ਕੁਝ ਨਵਾਂ ਬਣਨਾ ਚਾਹੁੰਦਾ ਸੀ ਅਤੇ ਸਾਬਤ ਕਰਨਾ ਚਾਹੁੰਦਾ ਸੀ ਵੀ ਉਹ ਵੀ ਕਿਸੇ ਤੋਂ ਘੱਟ ਨਹੀਂ ਹੈ। ਜੇਕਰ ਉਹ ਕਿਸੇ ਨੂੰ ਕਾਮਯਾਬ ਬਣਾ ਸਕਦਾ ਹੈ ਤਾਂ ਆਪ ਵੀ ਕਾਮਯਾਬ ਹੋ ਸਕਦਾ ਹੈ। ਦੁਬਈ ਪਹੁੰਚ ਕੇ ਰਾਜਵੀਰ ਦੀ ਜ਼ਿੰਦਗੀ ਆਸਾਨ ਨਹੀਂ ਸੀ। ਉਸ ਕੋਲ ਜ਼ਿਆਦਾ ਪੈਸੇ ਨਹੀਂ ਸਨ, ਬਸ ਕੁਝ ਕੁ ਸਿੱਕੇ ਸਨ ਜੋ ਉਸਦੇ ਮਾਪਿਆਂ ਨੇ ਉਸ ਨੂੰ ਦਿੱਤੇ ਸਨ। ਸ਼ੁਰੂ ਦੇ ਵਿੱਚ ਉਸ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸ ਨੂੰ ਭਾਸ਼ਾ ਦੀ ਸਮੱਸਿਆ ਸੀ, ਸੱਭਿਆਚਾਰਕ ਅੰਤਰ ਉਸ ਨੂੰ ਪਰੇਸ਼ਾਨ ਕਰਦੇ ਅਤੇ ਸਭ ਤੋਂ ਵੱਧ ਉਸ ਨੂੰ ਆਪਣੇ ਘਰ, ਆਪਣੇ ਮਾਪਿਆਂ ਅਤੇ ਉਸ ਦਰਦ ਦੀ ਯਾਦ ਆਉਂਦੀ ਜਿਸ ਨੂੰ ਉਹ ਪਿੱਛੇ ਛੱਡ ਕੇ ਆਇਆ ਸੀ। ਉਸ ਨੂੰ ਸ਼ੁਰੂ ਦੇ ਵਿੱਚ ਛੋਟੇ-ਮੋਟੇ ਕੰਮ ਕਰਨੇ ਪਏ। ਉਸਨੇ ਕੰਸਟਰਕਸ਼ਨ ਸਾਈਟ ਤੇ ਦਿਨ ਭਰ ਭਾਰ ਚੁੱਕਣ ਦਾ ਕੰਮ ਕੀਤਾ, ਰਾਤ ਨੂੰ ਇੱਕ ਸੁਪਰਮਾਰਕੀਟ ਦੇ ਵਿੱਚ ਸਫਾਈ ਕਰਦਾ। ਕਈ ਵਾਰ ਤਾਂ ਉਸ ਨੂੰ ਲਗਾਤਾਰ ਅੜਤਾਲੀ ਘੰਟੇ ਕੰਮ ਕਰਨਾ ਪੈਂਦਾ ਅਤੇ ਉਸਦੇ ਕੋਲ ਸਿਰਫ ਇੱਕੋ ਸਮੇਂ ਦੀ ਰੋਟੀ ਲਈ ਪੈਸੇ ਸਨ। ਉਸ ਨੂੰ ਕਈ ਵਾਰ ਭੁੱਖੇ ਰਹਿਣਾ ਪੈਂਦਾ, ਪਰ ਉਸਦੇ ਮਨ ਵਿੱਚ ਇੱਕ ਧੁਨ ਸਵਾਰ ਸੀ, ਕਦੇ ਵੀ ਹਾਰ ਨਾ ਮੰਨਣਾ। ਮੈਂ ਹਾਰ ਨਹੀਂ ਮੰਨ ਸਕਦਾ। ਮੈਨੂੰ ਆਪਣੇ ਮਾਪਿਆਂ ਲਈ ਅਤੇ ਆਪਣੇ ਟੁੱਟੇ ਹੋਏ ਸੁਪਨਿਆਂ ਲਈ ਕੁਝ ਬਣਾਉਣਾ ਹੈ, ਕੁਝ ਬਣ ਕੇ ਦਿਖਾਉਣਾ ਹੈ, ਉਹ ਆਪਣੇ ਆਪ ਨੂੰ ਅਕਸਰ ਕਹਿੰਦਾ। ਇੱਕ ਦਿਨ ਉਹ ਬਹੁਤ ਨਿਰਾਸ਼ ਸੀ। ਕੰਮ ਤੋਂ ਛੁੱਟੀ ਮਿਲ ਗਈ ਸੀ ਅਤੇ ਉਸਦੇ ਕੋਲ ਕੋਈ ਨਵਾਂ ਕੰਮ ਵੀ ਨਹੀਂ ਸੀ। ਉਹ ਇੱਕ ਪਾਰਕ ਦੇ ਵਿੱਚ ਬੈਠਾ ਬੜਾ ਰੋ ਰਿਹਾ ਸੀ, ਜਦੋਂ ਇੱਕ ਬਜ਼ੁਰਗ ਅੰਕਲ ਉਸਦੇ ਕੋਲ ਆ ਕੇ ਬੈਠ ਗਏ। ਉਹਨਾਂ ਨੇ ਰਾਜਵੀਰ ਦੀ ਉਦਾਸੀ ਦਾ ਕਾਰਨ ਪੁੱਛਿਆ। ਰਾਜਵੀਰ ਨੇ ਆਪਣੀ ਸਾਰੀ ਕਹਾਣੀ ਸੁਣਾਈ, ਬਿਨਾਂ ਕਿਸੇ ਦਾ ਨਾਮ ਲਏ। ਅੰਕਲ ਨੇ ਉਸ ਦੀ ਗੱਲ ਬੜੇ ਧਿਆਨ ਨਾਲ ਸੁਣੀ ਅਤੇ ਕਿਹਾ, ਪੁੱਤਰ, ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਤਾਂ ਆਉਂਦੇ ਰਹਿੰਦੇ ਹਨ, ਹਾਰ ਨਾ ਮੰਨ। ਤੇਰੀ ਮਿਹਨਤ ਅਤੇ ਇਮਾਨਦਾਰੀ ਤੈਨੂੰ ਇੱਕ ਦਿਨ ਜ਼ਰੂਰ ਰੰਗ ਲਿਆਵੇਗੀ। ਉਹਨਾਂ ਨੇ ਰਾਜਵੀਰ ਨੂੰ ਇੱਕ ਛੋਟੀ ਕੰਪਿਊਟਰ ਕੰਪਨੀ ਦੇ ਵਿੱਚ ਨੌਕਰੀ ਲੱਭਣ ਵਿੱਚ ਮਦਦ ਕੀਤੀ, ਜਿੱਥੇ ਉਹਨਾਂ ਦੇ ਦੋਸਤ ਦੀ ਇੱਕ ਜਾਣਕਾਰੀ ਸੀ। ਰਾਜਵੀਰ ਨੇ ਕੰਪਿਊਟਰ ਦਾ ਕੰਮ ਬਹੁਤ ਤੇਜ਼ੀ ਨਾਲ ਸਿੱਖਿਆ। ਉਸ ਦੀ ਇਮਾਨਦਾਰੀ, ਮਿਹਨਤ ਅਤੇ ਲਗਨ ਨੇ ਉਸ ਨੂੰ ਬਹੁਤ ਤਰੱਕੀ ਦਿਵਾਈ। ਉਸ ਨੇ ਕੰਪਨੀ ਲਈ ਕਈ ਨਵੇਂ ਅਤੇ ਸਫਲ ਪ੍ਰੋਜੈਕਟ ਲਿਆਂਦੇ। ਉਸ ਨੇ ਆਪਣੀ ਤਨਖਾਹ ਵਿੱਚੋਂ ਬਚਤ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਇਕੱਠਾ ਕੀਤਾ ਅਤੇ ਦੋ ਸਾਲਾਂ ਬਾਅਦ ਆਪਣਾ ਇੱਕ ਛੋਟਾ ਜਿਹਾ ਸੌਫਟਵੇਅਰ ਕਾਰੋਬਾਰ ਸ਼ੁਰੂ ਕੀਤਾ। ਉਸ ਦੇ ਪਹਿਲੇ ਪ੍ਰੋਜੈਕਟ ਵਜੋਂ ਉਸ ਨੂੰ ਬਹੁਤ ਮੁਸ਼ਕਲਾਂ ਆਈਆਂ, ਪਰ ਉਸ ਨੇ ਹਾਰ ਨਾ ਮੰਨੀ। ਉਹ ਰਾਤਾਂ ਨੂੰ ਕੰਮ ਕਰਦਾ ਅਤੇ ਦਿਨ ਵਿੱਚ ਮਾਰਕੀਟਿੰਗ ਕਰਦਾ। ਹੌਲੀ-ਹੌਲੀ ਉਸ ਦਾ ਕਾਰੋਬਾਰ ਵੱਧਦਾ ਗਿਆ, ਫੈਲਦਾ ਗਿਆ। ਕੁਝ ਸਾਲਾਂ ਦੇ ਵਿੱਚ ਹੀ ਰਾਜਵੀਰ ਇੱਕ ਸਫਲ ਅਤੇ ਪ੍ਰਸਿੱਧ ਕਾਰੋਬਾਰੀ ਬਣ ਗਿਆ। ਉਸ ਦੇ ਕੋਲ ਕਈ ਕੰਪਨੀਆਂ ਸਨ। ਉਸਨੇ ਕਰੋੜਾਂ ਰੁਪਏ ਕਮਾਏ। ਉਹ ਹੁਣ ਇੱਕ ਅਮੀਰ ਅਤੇ ਸਫਲ ਵਿਅਕਤੀ ਸੀ, ਪਰ ਇਹ ਅਮੀਰੀਅਤ ਉਸ ਦੇ ਕੱਪੜਿਆਂ ਤੋਂ, ਉਸ ਦੀ ਜੀਵਨ ਸ਼ੈਲੀ ਤੋਂ ਝਲਕਦੀ ਨਹੀਂ ਸੀ। ਉਹ ਬਿਲਕੁਲ ਸਾਦਾ ਬਣ ਕੇ ਰਹਿੰਦਾ, ਜਿਵੇਂ ਉਹ ਪਹਿਲਾਂ ਕਰਿਆ ਕਰਦਾ ਸੀ, ਬਸ ਉਸੇ ਤਰ੍ਹਾਂ ਆਪਣਾ ਜੀਵਨ ਬਤੀਤ ਕਰਦਾ। ਉਸ ਨੂੰ ਆਪਣੇ ਪੈਸੇ ਦੇ ਦਿਖਾਵੇ ਦੀ ਕੋਈ ਖਾਸ ਲਾਲਸਾ ਨਹੀਂ ਸੀ। ਉਹ ਅਜੇ ਵੀ ਦੁਬਈ ਦੀਆਂ ਲੋਕਲ ਬੱਸਾਂ ਦੇ ਵਿੱਚ, ਜੋ ਕਿ ਆਮ ਲੋਕ ਵਰਤਦੇ ਸਨ, ਉਹਨਾਂ ਦੇ ਵਿੱਚ ਹੀ ਜਾਂਦਾ। ਉਸ ਦੇ ਕੋਲ ਬਹੁਤੀਆਂ ਮਹਿੰਗੀਆਂ ਗੱਡੀਆਂ ਨਹੀਂ ਸਨ, ਲੇਕਿਨ ਫਿਰ ਵੀ ਅਥਾਹ ਪੈਸਾ ਅਤੇ ਧਨ ਦੌਲਤ ਅਤੇ ਉਸ ਦੀ ਸਾਦਗੀ ਉਸ ਨੂੰ ਸਾਰਿਆਂ ਦੇ ਵਿੱਚੋਂ ਵੱਖਰਾ ਬਣਾਉਂਦੀ। ਉਸ ਦੀਆਂ ਅੱਖਾਂ ਦੇ ਵਿੱਚ ਨਵਾਂ ਵਿਸ਼ਵਾਸ ਅਤੇ ਤਾਕਤ ਸੀ। ਇੰਨੇ ਸਾਲਾਂ ਦੇ ਵਿੱਚ ਰਾਜਵੀਰ ਨੇ ਕਦੇ ਕਿਰਨ ਬਾਰੇ ਪਤਾ ਤੱਕ ਨਹੀਂ ਕੀਤਾ। ਉਸਨੇ ਉਸ ਨੂੰ ਆਪਣੀ ਜ਼ਿੰਦਗੀ ਦੇ ਇੱਕ ਭਿਆਨਕ ਸੁਪਨੇ ਵਾਂਗ ਭੁਲਾ ਦਿੱਤਾ। ਉਸ ਨੂੰ ਲੱਗਦਾ ਸੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੋਵੇਗੀ, ਵੱਡੇ ਸ਼ਹਿਰ ਦੇ ਵਿੱਚ ਇੱਕ DSP ਵਜੋਂ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੀ ਹੋਵੇਗੀ। ਉਸ ਨੂੰ ਪੰਜਾਬ ਆਉਣ ਦੀ ਵੀ ਕੋਈ ਜਲਦੀ ਨਹੀਂ ਸੀ, ਕਿਉਂਕਿ ਪੰਜਾਬ ਉਸ ਨੂੰ ਆਪਣੇ ਉਹੀ ਪੁਰਾਣੇ ਦਰਦ ਯਾਦ ਦਿਵਾਉਂਦਾ ਸੀ। ਪਰ ਬੁਢਾਪੇ ਦੇ ਵਿੱਚ ਉਸ ਦੇ ਮਾਪਿਆਂ ਦੀ ਸਿਹਤ ਖਰਾਬ ਹੋ ਗਈ। ਉਹਨਾਂ ਨੂੰ ਰਾਜਵੀਰ ਦੀ ਬੜੀ ਲੋੜ ਸੀ। ਉਹਨਾਂ ਨੇ ਕਈ ਵਾਰ ਫੋਨ ਤੇ ਰਾਜਵੀਰ ਨੂੰ ਵਾਪਸ ਆਉਣ ਲਈ ਕਿਹਾ ਵੀ ਰਾਜਵੀਰ, ਹੁਣ ਤਾਂ ਪੈਸੇ ਵੀ ਆ ਗਏ ਹਨ, ਤੂੰ ਬਹੁਤ ਵੱਡਾ ਬੰਦਾ ਬਣ ਗਿਆ ਹੈ, ਲੇਕਿਨ ਪੰਜਾਬ ਆ ਜਾ, ਸਾਡਾ ਹਾਲ ਤਾਂ ਲੈ ਲੈ। ਘੱਟੋ ਘੱਟ ਇਸ ਮਾੜੇ ਸਮੇਂ ਦੇ ਵਿੱਚ, ਜਦੋਂ ਸ਼ਾਇਦ ਅਸੀਂ ਆਪਣੇ ਆਖਰੀ ਸਾਹ ਗਿਣ ਰਹੇ ਹਾਂ, ਸਾਡੇ ਕੋਲ ਆ, ਸਾਡੇ ਨਾਲ ਰਹਿ। ਰਾਜਵੀਰ, ਜੋ ਆਪਣੇ ਮਾਪਿਆਂ ਨੂੰ ਬਹੁਤ ਪਿਆਰ ਕਰਦਾ ਸੀ, ਤੁਰੰਤ ਵਾਪਸ ਆਉਣ ਲਈ ਤਿਆਰ ਹੋ ਗਿਆ। ਉਸਨੇ ਆਪਣਾ ਸਾਰਾ ਕਾਰੋਬਾਰ ਆਪਣੇ ਕੁਝ ਵਫਾਦਾਰ ਸਟਾਫ ਨੂੰ ਸੰਭਾਲਿਆ ਅਤੇ ਪੰਜਾਬ ਲਈ ਰਵਾਨਾ ਹੋ ਗਿਆ। ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸ ਦੀ ਇਹ ਵਾਪਸੀ ਸਿਰਫ ਆਪਣੇ ਮਾਪਿਆਂ ਨੂੰ ਮਿਲਣ ਲਈ ਨਹੀਂ, ਬਲਕਿ ਕਿਸਮਤ ਦੇ ਇੱਕ ਅਜੀਬ ਮੋੜ ਲਈ ਸੀ, ਜੋ ਉਸ ਦੀ ਬੀਤੀ ਹੋਈ ਜ਼ਿੰਦਗੀ ਨੂੰ ਦੁਬਾਰਾ ਉਸ ਦੇ ਸਾਹਮਣੇ ਲਿਆ ਖੜਾ ਕਰੇਗੀ। ਹੁਣ ਕਿਉਂਕਿ ਉਹ ਬਹੁਤ ਸਾਦਗੀ ਵਿੱਚ ਵਿਸ਼ਵਾਸ ਰੱਖਦਾ ਹੈ, ਉਸਨੇ ਏਅਰਪੋਰਟ ਤੇ ਪਹੁੰਚਦੇ ਸਾਰ ਨਾ ਕੋਈ ਮਹਿੰਗੀ ਗੱਡੀ ਮੰਗਵਾਈ, ਨਾ ਹੀ ਇੱਥੇ ਆਪਣੇ ਸਵਾਗਤ ਲਈ ਕੋਈ ਇੰਤਜ਼ਾਮ ਕੀਤਾ। ਉਹ ਬਿਨਾਂ ਦੱਸੇ ਇੱਕ ਆਮ ਨਾਗਰਿਕ ਵਾਂਗ, ਇੱਕ ਆਮ ਪੰਜਾਬੀ ਸੱਭਿਆਚਾਰਕ ਇਨਸਾਨ ਵਾਂਗ ਬੱਸ ਉਤਰਿਆ, ਦਿੱਲੀ ਜਾ ਕੇ ਗੁਰਦੁਆਰਾ ਸੀਸਗੰਜ ਦੇ ਵਿੱਚ ਮੱਥਾ ਟੇਕਿਆ ਅਤੇ ਉੱਥੋਂ ਇੱਕ ਆਮ ਟੈਕਸੀ ਫੜ ਕੇ ਰੇਲਵੇ ਸਟੇਸ਼ਨ ਤੇ ਆ ਗਿਆ। ਏਸੀ ਕੋਚ ਦੀ ਬੁਕਿੰਗ ਹੈ ਅਤੇ ਪਠਾਨਕੋਟ ਦੇ ਵਿੱਚ ਰੇਲਵੇ ਸਟੇਸ਼ਨ ਪਹੁੰਚ ਚੁੱਕਿਆ ਹੈ। ਪਠਾਨਕੋਟ ਰੇਲਵੇ ਸਟੇਸ਼ਨ ਤੇ ਰਾਜਵੀਰ ਨੇ ਕਿਰਨ ਨੂੰ ਫੜ ਲਿਆ। ਕਿਰਨ ਸਿਰਫ ਰੋ ਰਹੀ ਸੀ, ਉਸ ਦੀ ਆਵਾਜ਼ ਨਹੀਂ ਨਿਕਲ ਰਹੀ ਸੀ, ਉਸ ਦੇ ਸਰੀਰ ਵਿੱਚੋਂ ਜਿਵੇਂ ਜਾਨ ਹੀ ਨਹੀਂ ਸੀ। ਰਾਜਵੀਰ ਨੇ ਉਸ ਨੂੰ ਇੱਕ ਪਾਸੇ ਲਿਆ ਕੇ ਬਿਠਾਇਆ। ਮੈਨੂੰ ਦੱਸੋ ਕਿਰਨ, ਇਹ ਸਭ ਕੀ ਹੈ? ਤੂੰ ਇੱਥੇ ਚਾਹ ਕਿਉਂ ਵੇਚ ਰਹੀ ਹੈ? ਤੂੰ ਤਾਂ ਡੀਐਸਪੀ ਸੀ, ਇੰਨੀ ਵੱਡੀ ਅਫਸਰ। ਰਾਜਵੀਰ ਦੀ ਆਵਾਜ਼ ਵਿੱਚ ਗੁੱਸਾ ਨਹੀਂ ਸੀ, ਸਿਰਫ ਹੈਰਾਨੀ, ਦਰਦ ਅਤੇ ਇੱਕ ਅਜੀਬ ਜਿਹਾ ਤਰਸ ਸੀ। ਕਿਰਨ ਨੇ ਬੜੀ ਮੁਸ਼ਕਲ ਨਾਲ ਹੌਲੀ-ਹੌਲੀ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ, ਜਿਸ ਨੂੰ ਸੁਣ ਕੇ ਰਾਜਵੀਰ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਖਿਆਲ ਬਣ ਗਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਕਿਰਨ ਦੀ ਜ਼ਿੰਦਗੀ ਇੰਨੀ ਹੇਠਾਂ ਵੀ ਡਿੱਗ ਸਕਦੀ ਹੈ। ਡੀਐਸਪੀ ਬਣਨ ਤੋਂ ਬਾਅਦ ਕਿਰਨ ਨੇ ਜਿਸ ਅਮੀਰ ਆਦਮੀ ਸੁਹੇਲ ਨਾਲ ਵਿਆਹ ਕੀਤਾ ਸੀ, ਉਹ ਦੇਖਣ ਦੇ ਵਿੱਚ ਤਾਂ ਬੜਾ ਸ਼ਰੀਫ ਅਤੇ ਪ੍ਰਭਾਵਸ਼ਾਲੀ ਲੱਗਦਾ ਸੀ, ਪਰ ਅਸਲ ਦੇ ਵਿੱਚ ਉਹ ਵੱਡੇ ਵੱਡੇ ਰੀਅਲ ਐਸਟੇਟ ਘਪਲਿਆਂ ਵਿੱਚ ਸ਼ਾਮਲ ਸੀ। ਉਸ ਦਾ ਇੱਕ ਵੱਡਾ ਕਾਰੋਬਾਰੀ ਨੈਟਵਰਕ ਸੀ ਜੋ ਗੈਰ ਕਾਨੂੰਨੀ ਢੰਗ ਨਾਲ ਪੈਸਾ ਕਮਾਉਂਦਾ। ਕਿਰਨ ਅਹੁਦੇ ਅਤੇ ਪੈਸੇ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੀ ਸੀ। ਉਹ ਆਪਣੇ ਪਤੀ ਦੇ ਕਾਰਨਾਮਿਆਂ ਤੋਂ ਬੇਖਬਰ ਨਹੀਂ ਸੀ, ਸਗੋਂ ਉਸਨੇ ਸ਼ੁਰੂ ਦੇ ਵਿੱਚ ਉਸ ਨੂੰ ਅਣਦੇਖਾ ਕੀਤਾ ਅਤੇ ਫਿਰ ਉਸਦੇ ਦਬਾਅ ਹੇਠ ਆਪਣੇ ਡੀਐਸਪੀ ਅਹੁਦੇ ਦੀ ਵਰਤੋਂ ਉਹਨਾਂ ਦੇ ਕੰਮਾਂ ਨੂੰ ਅੰਜਾਮ ਦੇਣ ਲਈ ਕਰਨ ਲੱਗੀ। ਉਹ ਕਈ ਵਾਰ ਆਪਣੇ ਘਰਵਾਲੇ ਦੇ ਕਹਿਣ ਤੇ ਗੈਰ ਕਾਨੂੰਨੀ ਢੰਗ ਨਾਲ ਜ਼ਮੀਨਾਂ ਦੀ ਕਲੀਅਰੈਂਸ ਦਿੰਦੀ ਜਾਂ ਕਿਸੇ ਜਾਂਚ ਨੂੰ ਦਬਾਉਣ ਲਈ ਆਪਣੇ ਅਹੁਦੇ ਦੀ ਵਰਤੋਂ ਕਰਦੀ। ਉਸ ਨੂੰ ਲੱਗਦਾ ਸੀ ਕਿ ਉਹ ਬਹੁਤ ਸ਼ਕਤੀਸ਼ਾਲੀ ਹੈ ਅਤੇ ਕੋਈ ਇਸ ਨੂੰ ਫੜ ਨਹੀਂ ਸਕਦਾ, ਸਾਰੇ ਉਸ ਦੇ ਥੱਲੇ ਹਨ ਅਤੇ ਬਸ ਉਹੀ ਹੈ ਜੋ ਸਾਰਿਆਂ ਤੋਂ ਸਿਆਣੀ ਹੈ। ਕੁਝ ਸਾਲਾਂ ਤੋਂ ਬਾਅਦ ਹੀ ਸੁਹੇਲ ਦੇ ਇੱਕ ਵੱਡੇ ਘਪਲੇ ਦੀ ਜਾਂਚ ਸੀਬੀਆਈ ਤੱਕ ਪਹੁੰਚ ਗਈ। ਜਾਂਚ ਚੱਲ ਰਹੀ ਸੀ ਕਿ ਇੱਕ ਦਿਨ ਸੁਹੇਲ ਦੇ ਇੱਕ ਕਾਰੋਬਾਰੀ ਸਾਥੀ ਨੇ ਪੁਲਿਸ ਨੂੰ ਸਾਰੀ ਜਾਣਕਾਰੀ ਦਿੱਤੀ, ਜਿਸ ਨਾਲ ਉਸ ਦਾ ਸਾਰਾ ਕਾਰੋਬਾਰੀ ਸਾਮਰਾਜ ਬੇਨਕਾਬ ਹੋ ਗਿਆ। ਸੁਹੇਲ ਨੂੰ ਅਤੇ ਉਸ ਦੇ ਸਾਰੇ ਪ੍ਰਮੁੱਖ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਕਿਰਨ ਤੇ ਵੀ ਡੀਐਸਪੀ ਦੇ ਅਹੁਦੇ ਦੀ ਦੁਰਵਰਤੋਂ ਕਰਨ, ਭ੍ਰਿਸ਼ਟਾਚਾਰ ਅਤੇ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਸ਼ਾਮਲ ਹੋਣ ਦੇ ਗੰਭੀਰ ਦੋਸ਼ ਲੱਗੇ। ਉਸ ਨੂੰ ਤੁਰੰਤ ਨੌਕਰੀ ਤੋਂ ਮੁਅੱਤਲ ਕਰ ਦਿੱਤਾ ਅਤੇ ਫਿਰ ਸਾਰੇ ਅਹੁਦੇ ਖੋਹ ਕੇ ਬਰਖਾਸਤ ਕਰ ਦਿੱਤਾ। ਸਬੂਤਾਂ ਦੇ ਆਧਾਰ ਤੇ ਅਦਾਲਤ ਵਿੱਚ ਉਸ ਨੂੰ ਜੇਲ੍ਹ ਦੀ ਸਜ਼ਾ ਵੀ ਹੋਈ। ਜੇਲ੍ਹ ਵਿੱਚ ਕਿਰਨ ਦੀ ਜ਼ਿੰਦਗੀ ਨਰਕ ਬਣ ਗਈ ਸੀ। ਉਸ ਨੂੰ ਰੋਜ਼ ਆਪਣੀ ਗਲਤੀ ਦਾ ਅਹਿਸਾਸ ਹੁੰਦਾ। ਜਿਸ ਅਹੁਦੇ, ਪੈਸੇ ਅਤੇ ਸ਼ੋਹਰਤ ਲਈ ਉਸਨੇ ਰਾਜਵੀਰ ਵਰਗੇ ਸੱਚੇ ਪਿਆਰ ਕਰਨ ਵਾਲੇ ਨੂੰ ਛੱਡਿਆ ਸੀ, ਅੱਜ ਉਸੇ ਦੀ ਵਜ੍ਹਾ ਨਾਲ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਸੀ। ਉਸ ਨੂੰ ਰਾਜਵੀਰ ਦੀਆਂ ਮਿਹਨਤਾਂ, ਉਸ ਦੇ ਪਿਆਰ ਅਤੇ ਉਸ ਦੀ ਸਾਦਗੀ ਯਾਦ ਆਈ। ਜੇਲ੍ਹ ਦੇ ਅੰਦਰ ਇੱਕ ਰਾਤ ਉਸ ਨੂੰ ਬੁਖਾਰ ਹੋ ਗਿਆ। ਕੋਈ ਉਸ ਦੀ ਪਰਵਾਹ ਨਹੀਂ ਕਰਦਾ ਸੀ। ਉਦੋਂ ਉਸ ਨੂੰ ਰਾਜਵੀਰ ਦੀ ਯਾਦ ਆਈ, ਜੋ ਉਸ ਦੀ ਹਰ ਲੋੜ ਦਾ ਖਿਆਲ ਰੱਖਦਾ ਸੀ। ਉਸ ਨੂੰ ਪਛਤਾਵਾ ਹੋ ਗਿਆ ਵੀ ਉਸ ਦੇ ਲਾਲਚ ਵਿੱਚ ਆ ਕੇ ਕੀ ਕੁਝ ਗਵਾ ਦਿੱਤਾ ਹੈ। ਜੇਲ੍ਹ ਵਿੱਚ ਬਾਕੀ ਕੈਦੀ ਵੀ ਉਸ ਨੂੰ ਤਾਅਨੇ ਮਾਰਦੇ, ਆ ਗਈ ਡੀਐਸਪੀ ਸਾਹਿਬ, ਆਓ ਹੁਣ ਕਰ ਲਓ ਇੱਥੇ ਆਪਣੀ ਅਫਸਰੀ। ਇਹ ਤਾਨੇ ਉਸਦੇ ਅੰਦਰਲੇ ਹੰਕਾਰ ਨੂੰ ਪੂਰੀ ਤਰ੍ਹਾਂ ਚਕਨਾਚੂਰ ਕਰ ਦਿੰਦੇ। ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਕਿਰਨ ਕੋਲ ਕੁਝ ਵੀ ਨਹੀਂ ਬਚਿਆ। ਉਸਦੇ ਆਪਣੇ ਪਰਿਵਾਰ, ਜਿਨ੍ਹਾਂ ਨੂੰ ਉਸਨੇ ਅਮੀਰ ਹੋਣ ਤੇ ਤਿਆਗ ਦਿੱਤਾ ਸੀ, ਉਹਨਾਂ ਨੇ ਵੀ ਉਸ ਨੂੰ ਸਹਾਰਾ ਦੇਣ ਤੋਂ ਇਨਕਾਰ ਕਰ ਦਿੱਤਾ। ਹੁਣ ਉਸਦੇ ਕੋਲ ਨਾ ਘਰ ਸੀ, ਨਾ ਪੈਸਾ, ਨਾ ਹੀ ਕੋਈ ਸਹਾਰਾ। ਸਭ ਕੁਝ ਜ਼ਬਤ ਹੋ ਚੁੱਕਿਆ ਸੀ ਅਤੇ ਨਾ ਹੀ ਉਸਦਾ ਕੋਈ ਐਸਾ ਦੋਸਤ ਜਿਸ ਦੇ ਕੋਲ ਉਹ ਜਾ ਕੇ ਰਹਿ ਸਕੇ, ਕਿਉਂਕਿ ਹਮੇਸ਼ਾ ਉਸਨੇ ਪੈਸੇ ਨੂੰ ਅੱਗੇ ਰੱਖਿਆ ਸੀ। ਕੋਈ ਵੀ ਐਸਾ ਨਹੀਂ ਸੀ ਜਿਸ ਕੋਲ ਉਹ ਜਾ ਕੇ ਸਹਾਰੇ ਦੀ ਉਮੀਦ ਕਰ ਸਕੇ। ਉਸਨੇ ਸ਼ਹਿਰ ਦੇ ਵਿੱਚ ਛੋਟੇ-ਮੋਟੇ ਘਰੇਲੂ ਕੰਮ, ਜਿਵੇਂ ਭਾਂਡੇ ਮਾਂਜਣਾ, ਸਫਾਈ ਕਰਨਾ ਆਦਿ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਬੀਤੇ ਕੱਲ੍ਹ ਦੀ ਖਬਰ ਜਲਦੀ ਹੀ ਫੈਲ ਜਾਂਦੀ। ਲੋਕ ਉਸ ਨੂੰ ਕੰਮ ਨਹੀਂ ਦਿੰਦੇ ਸਨ ਅਤੇ ਕਈ ਥਾਵਾਂ ਤੇ ਤਾਂ ਉਸ ਨੂੰ ਅਪਮਾਨ ਦਾ ਵੀ ਸਾਹਮਣਾ ਕਰਨਾ ਪੈਂਦਾ। ਇੱਕ ਵਾਰ ਤਾਂ ਇੱਕ ਦੁਕਾਨਦਾਰ ਨੇ ਉਸ ਨੂੰ ਕੰਮ ਦੇਣ ਤੋਂ ਮਨਾ ਕਰਦੇ ਹੋਏ ਕਿਹਾ, "ਤੂੰ ਤਾਂ DSP ਹੈ, ਹੁਣ ਸਾਡੇ ਵਰਗਿਆਂ ਦੇ ਘਰੇ ਕੰਮ ਕਰੇਂਗੀ?" ਇਸ ਨਾਲ ਤਾਂ ਉਸ ਦਾ ਆਤਮ ਸਨਮਾਨ ਹੋਰ ਵੀ ਟੁੱਟ ਜਾਂਦਾ। ਹਰ ਦਰਵਾਜ਼ਾ ਉਸ ਲਈ ਬੰਦ ਹੋ ਚੁੱਕਾ ਸੀ। ਆਖਿਰਕਾਰ ਪੇਟ ਭਰਨ ਲਈ ਅਤੇ ਕਿਤੇ ਸਿਰ ਲੁਕਾਉਣ ਲਈ ਉਸ ਨੂੰ ਰੇਲਵੇ ਸਟੇਸ਼ਨ ਵਰਗੀਆਂ ਜਨਤਕ ਥਾਵਾਂ ਤੇ ਚਾਹ ਵੇਚਣ ਵਰਗੇ ਕੰਮ ਕਰਨੇ ਪਏ, ਜਿੱਥੇ ਕੋਈ ਉਸ ਦੀ ਪਛਾਣ ਨਹੀਂ ਪੁੱਛਦਾ ਸੀ ਅਤੇ ਭੀੜ ਦੇ ਵਿੱਚ ਗਵਾਚੀ ਰਹਿੰਦੀ। ਇਹ ਕੰਮ ਉਸ ਦੇ ਕਰਮਾਂ ਦਾ ਫਲ ਸੀ, ਜਿਸ ਨੇ ਉਸ ਨੂੰ ਅੰਤ ਦੇ ਵਿੱਚ ਬਿਲਕੁਲ ਬੇਸਹਾਰਾ ਅਤੇ ਇਕੱਲਾ ਕਰ ਦਿੱਤਾ। ਕਿਰਨ ਦੀ ਕਹਾਣੀ ਸੁਣ ਕੇ ਰਾਜਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੂੰ ਆਪਣੇ ਪੁਰਾਣੇ ਦਰਦ ਦੀ ਯਾਦ ਆਈ, ਪਰ ਉਸ ਦੇ ਮਨ ਵਿੱਚ ਕਿਰਨ ਪ੍ਰਤੀ ਕੋਈ ਗੁੱਸਾ ਜਾਂ ਬਦਲੇ ਦੀ ਭਾਵਨਾ ਨਹੀਂ ਸੀ। ਦਿਲ ਵਿੱਚ ਸਿਰਫ ਤਰਸ, ਦਇਆ ਅਤੇ ਇੱਕ ਅਜੀਬ ਜਿਹਾ ਖਿਆਲ ਆਇਆ। ਉਸਨੇ ਕੁਝ ਪਲ ਚੁੱਪ ਰਹਿ ਕੇ ਗਹਿਰੀ ਸਾਹ ਲਈ ਅਤੇ ਮਨ ਹੀ ਮਨ ਸੋਚਿਆ ਵੀ ਕਿਰਨ ਨੂੰ ਤਾਂ ਉਸਦੇ ਕਰਮਾਂ ਦਾ ਫਲ ਮਿਲ ਚੁੱਕਿਆ ਹੈ। ਉਹ ਜਾਣਦਾ ਸੀ ਕਿ ਕਿਰਨ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਪਰ ਉਸ ਦੀ ਹਾਲਾਤ ਦੇਖ ਕੇ ਉਸ ਦਾ ਦਿਲ ਪਸੀਜ ਗਿਆ। ਹੁਣ ਉਸ ਨੂੰ ਕਿਰਨ ਦਾ ਹੰਕਾਰ ਜਾਂ ਲਾਲਚ ਨਹੀਂ, ਸਿਰਫ ਉਸ ਦੀ ਟੁੱਟੀ ਹੋਈ ਰੂਹ ਨਜ਼ਰ ਆ ਰਹੀ ਸੀ। ਰਾਜਵੀਰ ਨੇ ਕਿਰਨ ਦਾ ਹੱਥ ਫੜ ਲਿਆ, ਜਿਵੇਂ ਉਹ ਉਸ ਨੂੰ ਡਿੱਗਣ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਹੋਵੇ। "ਮੈਨੂੰ ਅਫਸੋਸ ਹੈ ਕਿ ਤੈਨੂੰ ਇਹ ਸਭ ਝੱਲਣਾ ਪਿਆ ਕਿਰਨ। ਹੁਣ ਤੂੰ ਇਕੱਲੀ ਨਹੀਂ ਹੈ, ਮੈਂ ਤੇਰੇ ਨਾਲ ਹਾਂ।" ਰਾਜਵੀਰ ਦੀ ਆਵਾਜ਼ ਵਿੱਚ ਦਇਆ ਅਤੇ ਮਾਫੀ ਸੀ, ਪਰ ਇੱਕ ਠਹਿਰਾਓ ਵੀ ਸੀ, ਜਿਵੇਂ ਉਹ ਆਪਣੇ ਆਪ ਨੂੰ ਸੰਭਾਲ ਰਿਹਾ ਹੋਵੇ ਅਤੇ ਆਪਣੇ ਬੀਤੇ ਹੋਏ ਕੱਲ੍ਹ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕਿਰਨ ਰੋ ਪਈ। ਉਸਨੇ ਰਾਜਵੀਰ ਦੇ ਪੈਰਾਂ ਤੇ ਸਿਰ ਰੱਖ ਦਿੱਤਾ। "ਮੈਨੂੰ ਮਾਫ ਕਰ ਦਿਓ ਰਾਜਵੀਰ, ਮੈਂ ਬਹੁਤ ਵੱਡੀ ਗਲਤੀ ਕੀਤੀ ਹੈ। ਮੈਂ ਲਾਲਚੀ ਹੋ ਗਈ। ਕਿੰਨੀ ਨਿੱਕੀ ਸੀ ਮੈਂ ਅਤੇ ਤੁਸੀਂ ਕਿੰਨੇ ਵੱਡੇ। ਮੈਂ ਤੁਹਾਡੇ ਪਿਆਰ ਨੂੰ ਪਛਾਣ ਨਹੀਂ ਸਕੀ। ਮੈਂ ਤੁਹਾਡਾ ਸਭ ਕੁਝ ਤਬਾਹ ਕਰ ਦਿੱਤਾ। ਉਹ ਹਿਚਕੀਆਂ ਭਰ ਰਹੀ ਸੀ। ਉਸ ਦੇ ਹੰਝੂ ਰਾਜਵੀਰ ਦੇ ਪੈਰਾਂ ਤੇ ਡਿੱਗ ਰਹੇ ਸਨ। ਰਾਜਵੀਰ ਨੇ ਕਿਰਨ ਨੂੰ ਚੁੱਕਿਆ ਅਤੇ ਉਸ ਨੂੰ ਗਲੇ ਲਗਾ ਲਿਆ। ਉਹ ਕਿਰਨ ਨੂੰ ਆਪਣੇ ਮਾਪਿਆਂ ਕੋਲ ਲੈ ਗਿਆ। ਰਾਜਵੀਰ ਦੇ ਮਾਪੇ ਵੀ ਕਿਰਨ ਦਾ ਹਾਲ ਦੇਖ ਕੇ ਪਹਿਲਾਂ ਤਾਂ ਗੁੱਸੇ ਦੇ ਵਿੱਚ ਆਏ, "ਨਹੀਂ, ਇਸ ਨਾਲ ਸਹੀ ਹੋਇਆ ਹੈ, ਇਸ ਨੂੰ ਉਸੇ ਰੇਲਵੇ ਸਟੇਸ਼ਨ ਤੇ ਛੱਡ ਆਓ ਅਤੇ ਹੋ ਸਕੇ ਤਾਂ ਇਸ ਦੀ ਉਹ ਚਾਹ ਵਾਲੀ ਰੇਹੜੀ ਵੀ ਬੰਦ ਕਰਾ ਦਿਓ।" ਲੇਕਿਨ ਬਾਅਦ ਦੇ ਵਿੱਚ ਥੋੜਾ ਹੋਰ ਸੋਚਣ ਤੋਂ ਬਾਅਦ ਰਾਜਵੀਰ ਨਾਲ ਗੱਲ ਕਰਨ ਤੋਂ ਬਾਅਦ ਥੋੜਾ ਭਾਵੁਕ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਪਹਿਲਾਂ ਹੈਰਾਨੀ, ਦਰਦ, ਗੁੱਸਾ ਸੀ ਅਤੇ ਅੰਤ ਦੇ ਵਿੱਚ ਪਿਆਰ ਝਲਕਿਆ। ਰਾਜਵੀਰ ਦੀ ਮਾਤਾ ਨੇ ਕਿਰਨ ਦਾ ਸਿਰ ਪਲੋਸਿਆ, ਬੇਟਾ, ਜੋ ਹੋਇਆ ਸੋ ਹੋਇਆ, ਵਾਹਿਗੁਰੂ ਦੀ ਰਜ਼ਾ ਸੀ, ਅਸੀਂ ਤੈਨੂੰ ਕਦੇ ਵੀ ਆਪਣੀ ਧੀ ਤੋਂ ਘੱਟ ਨਹੀਂ ਸਮਝਿਆ। ਉਹਨਾਂ ਨੇ ਕਿਰਨ ਨੂੰ ਮਾਫ ਕਰ ਦਿੱਤਾ ਅਤੇ ਉਸ ਨੂੰ ਆਪਣੇ ਨਾਲ ਰੱਖ ਲਿਆ। ਰਾਜਵੀਰ ਨੇ ਕਿਰਨ ਦੇ ਇਲਾਜ ਦਾ ਪ੍ਰਬੰਧ ਕੀਤਾ, ਕਿਉਂਕਿ ਉਸ ਨੂੰ ਮਾਨਸਿਕ ਤੌਰ ਤੇ ਬਹੁਤ ਸਦਮਾ ਲੱਗਿਆ ਸੀ। ਉਸ ਨੇ ਇੱਕ ਚੰਗੇ ਮਨੋਵਿਗਿਆਨੀ ਦੀ ਮਦਦ ਲਈ ਅਤੇ ਖੁਦ ਵੀ ਕਿਰਨ ਨਾਲ ਬਹੁਤ ਸਮਾਂ ਬਿਤਾਇਆ। ਉਹ ਉਸ ਨੂੰ ਸੁਣਦਾ, ਉਸ ਦੇ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕਰਦਾ। ਹੌਲੀ-ਹੌਲੀ ਸਮੇਂ ਦੇ ਨਾਲ ਕਿਰਨ ਆਪਣੇ ਸਦਮੇ ਤੋਂ ਉੱਭਰਨ ਲੱਗੀ। ਉਸ ਨੂੰ ਅਹਿਸਾਸ ਹੋਇਆ ਵੀ ਰਾਜਵੀਰ ਦਾ ਪਿਆਰ ਕਿੰਨਾ ਸੱਚਾ ਅਤੇ ਨਿਸਵਾਰਥ ਸੀ। ਉਹ ਤਾਂ ਕਿਰਨ ਸੀ ਜਿਸ ਨੇ ਉਸ ਨੂੰ ਛੱਡ ਦਿੱਤਾ ਅਤੇ ਵਿਚਾਰੇ ਦੀ ਮਿਹਨਤ ਦਾ ਮੁੱਲ ਨਹੀਂ ਪਾਇਆ। ਰਾਜਵੀਰ ਨੇ ਫੈਸਲਾ ਕੀਤਾ ਵੀ ਉਹ ਹੁਣ ਪੰਜਾਬ ਦੇ ਵਿੱਚ ਰਹੇਗਾ। ਉਸਨੇ ਆਪਣੇ ਦੁਬਈ ਵਾਲੇ ਕਾਰੋਬਾਰ ਨੂੰ ਸੰਭਾਲਣ ਲਈ ਆਪਣੇ ਵਫਾਦਾਰ ਪਾਰਟਨਰਸ ਨੂੰ ਹੋਰ ਜ਼ਿੰਮੇਵਾਰੀ ਦਿੱਤੀ ਅਤੇ ਕੰਮ ਆਨਲਾਈਨ ਹੀ ਇੱਥੋਂ ਸੰਭਾਲਣ ਲੱਗਾ। ਜੋ ਵੀ ਮਹੱਤਵਪੂਰਨ ਫੈਸਲੇ ਹੁੰਦੇ, ਆਨਲਾਈਨ ਮੀਟਿੰਗਾਂ ਦੇ ਵਿੱਚ ਰਹਿੰਦਾ ਅਤੇ ਜਦੋਂ ਕਦੇ ਜ਼ਰੂਰਤ ਹੁੰਦੀ ਦੁਬਈ ਜਾਂਦਾ, ਲੇਕਿਨ ਪੰਜ ਦਸ ਦਿਨਾਂ ਤੋਂ ਬਾਅਦ ਪੰਜਾਬ ਵਾਪਸ ਆ ਜਾਂਦਾ। ਉਸਨੇ ਇੱਕ ਵੱਡਾ ਸਮਾਜ ਸੇਵਾ ਦਾ ਪ੍ਰੋਜੈਕਟ ਵੀ ਸ਼ੁਰੂ ਕੀਤਾ। ਇਸ ਪ੍ਰੋਜੈਕਟ ਦਾ ਮੁੱਖ ਉਦੇਸ਼ ਉਹਨਾਂ ਲੋਕਾਂ ਦੀ ਮਦਦ ਕਰਨਾ ਸੀ ਜੋ ਨਿਰਾਸ਼ਾ ਵਿੱਚ ਹਨ, ਜੋ ਗਲਤੀਆਂ ਕਰਕੇ ਭਟਕ ਜਾਂਦੇ ਹਨ ਜਾਂ ਜੋ ਸਮਾਜ ਤੋਂ ਤਿਆਗੇ ਜਾਂਦੇ ਹਨ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਕਹਿਣਾ ਚਾਹੋਗੇ ਰਾਜਵੀਰ ਬਾਰੇ? ਕਿ ਜੋ ਉਸਨੇ ਕੀਤਾ ਕਿਰਨ ਨੂੰ ਮਾਫ ਕਰਕੇ ਸਹੀ ਕੀਤਾ ਜਾਂ ਨਹੀਂ? ਜੇਕਰ ਤੁਸੀਂ ਉਸ ਦੀ ਜਗ੍ਹਾ ਹੁੰਦੇ, ਕਿ ਇਹੋ ਜਿਹੀ ਔਰਤ ਨੂੰ ਜਿਸ ਨੇ DSP ਵਰਗੇ ਵੱਡੇ ਅਫਸਰ ਬਣਨ ਤੋਂ ਬਾਅਦ ਤਲਾਕ ਦੇ ਦਿੱਤਾ, ਜਦੋਂ ਉਸ ਨੂੰ ਸਭ ਤੋਂ ਜ਼ਿਆਦਾ ਲੋੜ ਸੀ, ਜਦੋਂ ਅਗਲਾ ਬਿਲਕੁਲ ਮਜਬੂਰ ਸੀ, ਜਦੋਂ ਅਗਲੇ ਨੇ ਆਪਣੇ ਅੱਧੀ ਜਵਾਨੀ ਉਸ ਤੇ ਰੋੜ ਦਿੱਤੀ ਹੈ, ਅਗਲੇ ਨੇ ਮਿਹਨਤ ਕਰ ਕਰਕੇ ਦਿਨ ਰਾਤ ਇੱਕ ਕਰਕੇ ਉਸ ਨੂੰ ਪੜ੍ਹਾਇਆ ਅਤੇ ਅੰਤ ਦੇ ਵਿੱਚ ਉਸ ਨੂੰ ਆਹ ਸਿੱਟਾ ਦਿੱਤਾ, ਲੇਕਿਨ ਮਿਹਨਤ ਕਰੀ ਅਤੇ ਦੁਬਾਰਾ ਸਫਲ ਹੋਇਆ। ਹਾਂਜੀ, ਤੁਹਾਨੂੰ ਕੀ ਲੱਗਦਾ ਹੈ, ਜੋ ਰਾਜਵੀਰ ਨੇ ਕੀਤਾ ਸਹੀ ਕੀਤਾ ਜਾਂ ਬਿਲਕੁਲ ਗਲਤ? ਇਹੋ ਜਿਹੀ ਔਰਤ ਨੂੰ ਮਾਫ ਨਹੀਂ ਕਰਨਾ ਚਾਹੀਦਾ, ਜਾਂ ਤੁਹਾਨੂੰ ਲੱਗਦਾ ਹੈ ਬਿਲਕੁਲ ਸਹੀ ਕੀਤਾ ਵੀ ਉਸ ਦਾ ਦਿਲ ਵੱਡਾ ਸੀ, ਉਹ ਮਾਫ ਕਰਕੇ ਆਪ ਵੱਡਾ ਬਣਿਆ ਹੈ, ਨਾ ਕਿ ਕਿਰਨ ਨੂੰ ਵੱਡੇ ਕੀਤਾ ਹੈ? ਤੁਹਾਨੂੰ ਕੀ ਲੱਗਦਾ ਹੈ, ਜੋ ਉਸਨੇ ਕੀਤਾ ਸਹੀ ਕੀਤਾ ਜਾਂ ਨਹੀਂ? ਤੁਸੀਂ ਜੇਕਰ ਹੁੰਦੇ ਤਾਂ ਕੀ ਕਰਦੇ? ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।